ਅੱਜ ਦਿੱਲੀ 'ਚ ਲਾਲ ਕਿਲੇ ਲਾਗੇ ਜੋ ਬੰਬ ਹਾਦਸਾ ਹੋਇਆ, ਇਹ ਬਹੁਤ ਹੀ ਇੱਕ ਦੁਖਦਾਈ ਘਟਨਾ ਹੈ, ਕਿਉਂਕਿ ਉਹਦੇ 'ਚ 12-14 ਲੋਕਾਂ ਦੀ ਵੀ ਡੈਥ ਦੀ ਖਬਰ ਸਾਹਮਣੇ ਆ ਰਹੀ ਆ। ਇਹ ਬਹੁਤ ਹੀ ਜਿੱਥੇ ਦੁਖਦਾਈ ਘਟਨਾ ਹੈ, ਉੱਥੇ ਇੱਕ ਚਿੰਤਾ ਦਾ ਵਿਸ਼ੇ ਵੀ ਹੈ ਕਿ ਇੱਕ ਦਿੱਲੀ ਵਰਗੇ ਸ਼ਹਿਰ 'ਚ ਜਿੱਥੇ ਇੰਨੀ ਸਿਕਿਉਰਿਟੀ ਟਾਈਟ ਹੈ, ਉੱਥੇ ਇਹੋ ਜਿਹਾ ਹਾਦਸਾ ਹੋਣਾ ਬਹੁਤ ਵੱਡੀ ਚਿੰਤਾ ਦਾ ਵਿਸ਼ੇ ਹੈ। ਤੇ ਸਾਨੂੰ ਪਤਾ ਲੱਗਾ ਕਿ ਸਵੇਰੇ ਹੀ ਫਰੀਦਾਬਾਦ 'ਚ ਜੰਮੂ ਕਸ਼ਮੀਰ ਪੁਲਿਸ ਤੇ ਦਿੱਲੀ ਪੁਲਿਸ ਨੇ ਇੱਕ ਜੁਆਇੰਟ ਮਿਸ਼ਨ ਨੂੰ ਅੰਜਾਮ ਦਿੱਤਾ, ਜਿਹਦੇ 'ਚ 350 ਕਿਲੋ RDX, AK-47 ਤੇ ਹੋਰ ਵੀ ਐਮੂਨੇਸ਼ਨ ਫੜੇ ਨੇ। ਇਹ ਬਹੁਤ ਹੀ ਵੱਡੇ ਹਾਦਸੇ ਨੂੰ ਅੰਜਾਮ ਦੇਣ ਲਈ ਦਿੱਲੀ 'ਚ ਲਿਆਏ ਗਏ ਸੀਗੇ, ਲੇਕਿਨ ਪੁਲਿਸ ਦੀ ਚੌਕਸੀ ਕਰਕੇ ਜਾਂ ਪੁਲਿਸ ਦੀ ਇੰਟੈਲੀਜੈਂਸੀ ਕਰਕੇ ਇਹ ਪਹਿਲਾਂ ਹੀ ਫੜੇ ਗਏ। ਲੇਕਿਨ ਫੇਰ ਵੀ ਇੱਕ ਹਾਦਸਾ ਹੋਣਾ, ਉਹ ਵੀ ਲਾਲ ਕਿਲੇ ਲਾਗੇ, ਇਹ ਬਹੁਤ ਹੀ ਵੱਡੀ ਚਿੰਤਾ ਦਾ ਵਿਸ਼ੇ ਹੈ। ਤੇ ਜਿਹੜਾ ਇਹ RDX ਫੜਿਆ ਗਿਆ ਫਰੀਦਾਬਾਦ ਤੋਂ, ਉਹ ਪਿੱਛੋਂ ਪੁਲਵਾਮਾ ਦਾ ਸੀਗਾ, ਜਿੱਥੇ ਸਾਡੇ ਆਰਮੀ ਦੇ ਜਵਾਨ ਵੀ ਸ਼ਹੀਦ ਹੋਏ ਸੀ। ਉਹਨੇ ਇੱਥੇ ਕਿਰਾਏ ਤੇ ਮਕਾਨ ਲਿੱਤਾ ਸੀਗਾ। ਉਹ ਕੋਈ ਡਾਕਟਰ ਸੀਗਾ, ਮੁਸਲਮਾਨ ਸੀਗਾ, ਜਿਹਦੇ ਘਰੋਂ ਇਹ ਇੰਨੇ ਵੱਡੀ ਮਾਤਰਾ 'ਚ RDX ਤੇ ਐਮੂਨੇਸ਼ਨ ਫੜੇ ਗਏ ਨੇ। ਉਸ ਤੋਂ ਬਾਅਦ ਹੁਣ ਲਾਲ ਕਿਲੇ ਲਾਗੇ ਹਾਦਸੇ 'ਚ ਇਹ ਸਭ ਹੋਣਾ ਕਿਤੇ ਨਾ ਕਿਤੇ ਬਹੁਤ ਚਿੰਤਾ ਦਾ ਵਿਸ਼ੇ ਲੱਗ ਰਿਹਾ। ਮੇਰੀ ਇੱਕ ਹੱਥ ਜੋੜ ਕੇ ਬੇਨਤੀ ਆ ਆਪਣੇ ਅੰਮ੍ਰਿਤਸਰ ਪੰਜਾਬ ਵਾਸੀਆਂ ਨੂੰ। ਦੇਖੋ, ਮੈਂ ਪਹਿਲਾਂ ਤੁਹਾਨੂੰ ਦੱਸਦਾ, ਮੈਂ ਕਿਸੇ ਵਿਸ਼ੇਸ਼ ਸਮੁਦਾਇ ਦੇ ਖਿਲਾਫ ਨਹੀਂ ਗਾ, ਲੇਕਿਨ ਜੋ ਸਾਨੂੰ ਦਿਖ ਰਿਹਾ ਜਾਂ ਜੋ ਪਤਾ ਲੱਗ ਰਿਹਾ, ਉਹਦੇ ਅਕੋਰਡਿੰਗ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਕਿ ਤੁਹਾਡੇ ਘਰਾਂ ਦੇ ਲਾਗੇ ਕੋਈ ਵੀ ਮੁਸਲਿਮ ਰਹਿਣ ਡਿਆ, ਜਿਹੜਾ ਕਿ ਤੁਹਾਨੂੰ ਲੱਗਦਾ ਵਾ ਕਿ ਤੁਹਾਡੀ ਨੌਲੇਜ 'ਚ ਨਹੀਂ ਗਾ ਜਾਂ ਤੁਹਾਨੂੰ ਜਾਣਦਾ ਨਹੀਂ ਹੈਗਾ, ਜਾਂ ਉਹਨੇ ਬਾਹਰੋਂ ਆਪਣੇ ਰਿਸ਼ਤੇਦਾਰ ਬੁਲਾ ਕੇ ਰੱਖੇ ਹੋਏ ਨੇ ਜਾਂ ਕੋਈ ਲੇਬਰ ਦੇ ਰੂਪ 'ਚ ਜ਼ਿਆਦਾ ਤੋਂ ਜ਼ਿਆਦਾ ਬੰਦੇ ਅੱਜ ਕੱਲ੍ਹ ਬੁਲਾ ਰਹੇ ਨੇ, ਤੇ ਤੁਸੀਂ ਤੁਰੰਤ ਉਹਦੀ ਸੂਚਨਾ ਪੁਲਿਸ ਨੂੰ ਜ਼ਰੂਰ ਦਿਓ। ਕਿਉਂਕਿ ਇਹ ਕਰਨ ਕੀ ਡਏ ਨੇ ਅੱਜ ਕੱਲ੍ਹ, ਆਪ ਇੱਕ ਜਣਾ ਇੱਥੇ ਕੰਮ ਕਰਦਾ ਹੁੰਦਾ, ਪਿੰਡੋਂ ਬੁਲਾ ਲੈਂਦੇ ਨੇ, ਹੋਰ ਆਪਣੇ ਯਾਰ ਦੋਸਤ ਉੱਥੇ ਇੱਕੋ ਜਗ੍ਹਾ ਤੇ ਬੁਲਾ ਲੈਂਦੇ ਨੇ, ਜਿਹਦੀ ਪੁਲਿਸ ਵੈਰੀਫਿਕੇਸ਼ਨ ਵੀ ਨਹੀਂ ਪ੍ਰੋਪਰ ਕਰਾਈ ਹੁੰਦੀ ਇਹਨਾਂ ਨੇ। ਤੇ ਹੋ ਸਕਦਾ ਉਹਨਾਂ 'ਚ ਕੋਈ ਕੱਲ੍ਹ ਨੂੰ ਕੋਈ ਸ਼ਰਾਰਤੀ ਅਨਸਰ ਕੋਈ ਗਲਤ ਇੱਥੇ ਹਰਕਤ ਕਰ ਜਾਵੇ, ਕੋਈ ਇਹੋ ਜਿਹਾ ਹਾਦਸੇ ਨੂੰ ਅੰਜਾਮ ਦੇ ਜੇ, ਲੇਕਿਨ ਪੁਲਿਸ ਦੀ ਵੈਰੀਫਿਕੇਸ਼ਨ ਵੀ ਨਹੀਂ ਹੋਈ ਹੋਏਗੀ ਤੇ ਇਹੋ ਜਿਹੇ ਲੋਕਾਂ ਦਾ ਪਤਾ ਵੀ ਨਹੀਂ ਲੱਗਦਾ। ਹੁਣ ਰੀਸੈਂਟਲੀ ਅੰਮ੍ਰਿਤਸਰ 'ਚ ਇੱਕ ਏਰੀਆ ਗੁਰਬਖਸ਼ ਨਗਰ, ਉੱਥੇ ਇੱਕੋ ਘਰ 'ਚੋਂ ਘੱਟੋ ਘੱਟ 40-50 ਬੰਦੇ ਮਿਲੇ ਨੇ ਜੋ ਕਿ ਲੇਬਰ ਸੀਗੀ, ਲੇਕਿਨ ਉਹਨਾਂ ਦੀ ਗਲਤੀ ਕੀ ਸੀਗੀ? ਉਹਨਾਂ ਨੇ ਪੁਲਿਸ ਵੈਰੀਫਿਕੇਸ਼ਨ ਨਹੀਂ ਕਰਾਈ। ਦੇਖੋ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵਿਸ਼ੇਸ਼ ਸਮੁਦਾਇ ਦੇ ਖਿਲਾਫ ਨਹੀਂ ਆ, ਲੇਕਿਨ ਮੈਂ ਵੇਖੋ ਜਦੋਂ ਇਹੋ ਜਿਹੇ ਹਾਦਸੇ ਸਾਹਮਣੇ ਆਉਂਦੇ ਜਾਂ ਇਹੋ ਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ, ਚਿੰਤਾ ਦਾ ਵਿਸ਼ੇ ਬਣ ਜਾਂਦਾ ਵਾ। ਸਭ ਤੋਂ ਪਹਿਲਾਂ ਆਪਣੀ ਹਿਫਾਜ਼ਤ, ਆਪਣੀ ਸਿਕਿਉਰਿਟੀ ਆ, ਉਸ ਤੋਂ ਬਾਅਦ ਕੋਈ ਬਾਕੀ ਚੀਜ਼। ਤੇ ਮੇਰੀ ਪੁਲਿਸ ਪ੍ਰਸ਼ਾਸਨ ਅੱਗੇ ਵੀ ਬੇਨਤੀ ਆ, ਆਪਣੇ ਆਪਣੇ ਏਰੀਏ 'ਚ ਜ਼ਰੂਰ ਧਿਆਨ ਦਿਓ, ਕਿਤੇ ਬਾਹਰੋਂ ਇਹਨਾਂ ਨੇ ਹੋਰ ਆਪਣੇ ਸੱਜਣ ਮਿੱਤਰ ਬੁਲਾ ਕੇ ਜਾਂ ਹੋਰ ਬੰਦੇ ਬੁਲਾ ਕੇ ਇਦਾਂ ਲੇਬਰ ਦੇ ਕਹਿਣ ਤੇ ਰੱਖੇ ਤੇ ਨਹੀਂ ਹੋਏ, ਕਿਤੇ ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਈ ਵੀ ਆ ਕਿ ਨਹੀਂ ਕਰਾਈ। ਤੇ ਇਹਨਾਂ ਨੂੰ ਕਿਰਪਿਆ ਮਕਾਨ ਜਾਂ ਦੁਕਾਨ ਕਿਰਾਏ ਤੇ ਦੇਣ ਤੋਂ ਪਹਿਲਾਂ ਇਹਨਾਂ ਦੀ ਪੁਲਿਸ ਵੈਰੀਫਿਕੇਸ਼ਨ ਜ਼ਰੂਰ ਕਰਾਓ, ਕਿਉਂਕਿ ਅੱਜ ਕੱਲ੍ਹ ਇਹ ਵੀ ਇੱਕ ਨਵਾਂ ਪਤਾ ਲੱਗਣ ਡਿਆ ਕਿ ਇਹ ਜਿਹੜਾ 10,000 ਰੁਪਈਆ ਵੀ ਕਿਹਦਾ ਕਿਰਾਇਆ ਵਾ, ਇਹ 15,000 ਦੇ ਕੇ ਵੀ ਲੈ ਲੈਂਦੇ ਨੇ। ਕਿਹੜਾ ਇਹੋ ਜਿਹਾ ਚੱਲਣ ਡਿਆ ਵਾ ਇਹਨਾਂ ਦਾ ਕਿ ਜਿਹੜਾ ਕਿਰਾਇਆ ਸਾਡੇ ਪੰਜਾਬੀ 10,000 ਨਹੀਂ ਦਿੰਦੇ ਜਿਹੜੀ ਚੀਜ਼ ਦਾ, ਇਹ 15,000 ਦੇ ਕੇ ਵੀ ਲੈ ਲੈਂਦੇ ਨੇ। ਉੱਤੋਂ ਇਹ ਧਰਮ ਪਰਿਵਰਤਨ ਕਰਾਉਣ ਦੀ ਇੱਕ ਆਪਾਂ ਰੀਸੈਂਟਲੀ ਵੀਡੀਓ ਪਾਈ ਸੀ, ਬੱਚਿਆਂ ਦਾ ਧਰਮ ਪਰਿਵਰਤਨ ਕਰਾਉਂਦੇ ਨੇ ਹਿੰਦੂ ਸਿੱਖ ਬੱਚਿਆਂ ਦਾ। ਇਹਨਾਂ ਦੀ ਕੀ ਇਹੋ ਜਿਹੀ ਮਨਸ਼ਾ ਵਾ? ਦੇਖੋ, ਮੈਂ ਬਾਰ-ਬਾਰ ਕਹਿਣ ਡਿਆ ਵਾਂ, ਮੈਂ ਇਹਨਾਂ ਨੂੰ ਟਾਰਗੇਟ ਨਹੀਂ ਕਰ ਰਿਹਾ, ਬਟ ਮੈਂ ਅਵੇਅਰਨੈਸ ਜ਼ਰੂਰ ਕਹਿ ਰਿਹਾ ਵਾਂ ਕਿ ਅਵੇਅਰ ਰਹੋ, ਆਪਣਾ ਸਤਰਕ ਰਹੋ। ਤੇ ਜਿਹੜਾ ਵੀ ਤੁਹਾਨੂੰ ਵਿਖਦਾ ਵਾ, ਕੋਈ ਵੀ ਤੁਹਾਨੂੰ ਲੇਬਰ ਵਿਖਦੀ ਆ ਜਾਂ ਕੋਈ ਤੁਹਾਨੂੰ ਲੱਗਦਾ ਵਾ ਕਿ ਇਹ ਬਾਹਰੋਂ ਆਏ ਹੋਏ ਨੇ, ਬਹੁਤ ਜ਼ਿਆਦਾ ਗਿਣਤੀ 'ਚ ਇੱਕੋ ਘਰ 'ਚ ਰਹਿ ਰਹੇ ਨੇ ਜਾਂ ਇੱਕ ਇਲਾਕੇ 'ਚ ਰਹਿ ਰਹੇ ਨੇ, ਤੇ ਉਹਦੀ ਪੁਲਿਸ ਨੂੰ ਸੂਚਨਾ ਤੁਰੰਤ ਦਿਵੋ, ਤਾਂ ਕਿ ਵੇਖੋ, ਪੁਲਿਸ ਨੂੰ ਜਦੋਂ ਤੱਕ ਤੁਸੀਂ ਸੂਚਿਤ ਨਹੀਂ ਕਰੋਗੇ, ਪੁਲਿਸ ਨੂੰ ਪਤਾ ਨਹੀਂ ਲੱਗੇਗਾ। ਤੇ ਪੁਲਿਸ ਅੱਗੇ ਵੀ ਹੱਥ ਜੋੜ ਬੇਨਤੀ ਹੈ, ਪਹਿਲ ਦੇ ਆਧਾਰ ਤੇ ਪੁਲਿਸ ਵੈਰੀਫਿਕੇਸ਼ਨ ਇਹਨਾਂ ਦੀ ਜ਼ਰੂਰ ਕਰੋ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡੇ ਅੰਮ੍ਰਿਤਸਰ ਪੰਜਾਬ 'ਚ ਕੋਈ ਵੀ ਐਦਾਂ ਦਾ ਹਾਦਸਾ ਵਾਪਰੇ। ਧੰਨਵਾਦ ਜੀ।